ਪਾਵਨ ਤੇ ਪਵਿੱਤਰ ਪਾਠਸ਼ਾਲਾ ਦੇ ਵਿੱਚ ਪਾਵਨ ਪਵਿੱਤਰ ਕਲਾਸ ਦੇ ਵਿੱਚ ਸਤਿਗੁਰੂ ਬਾਬਾ ਪ੍ਰੀਤ ਮਹਾਰਾਜ ਜੀ ਆਏ ਤੇ ਮਹਾਰਾਜ ਜੀ ਫਰਮਾਉਂਦੇ ਨੇ ਦਿਲੋਂ ਮੁਹੱਬਤ ਜਿਨ ਸਈ ਸੱਚੀਆਂ ਸਤਸੰਗਤ ਜੀ ਬਹੁਤ ਘੱਟ ਲੋਕ ਨੇ ਕਿ ਭਾਈ ਜਿਨ੍ਹਾਂ ਦੇ ਦਿਲ ਦੇ ਵਿੱਚ ਆਪਣੇ ਗੁਰੂ ਦੇ ਪ੍ਰਤੀ ਸੱਚੀ ਮੁਹੱਬਤ ਹੈ ਤੇ ਭਾਈ ਜਿਨ੍ਹਾਂ ਦੇ ਅੰਦਰ ਸੱਚੀ ਮੁਹੱਬਤ ਹੋਵੇ ਨਾ ਸਤਸੰਗਤ ਜੋ ਸਾਰੇ ਵਚਨ ਮੰਨਦੇ ਨੇ ਇਹ ਨਹੀਂ ਹੈ ਕਿ ਭਾਈ ਇਕੱਲੇ ਗੁਰੂ ਕਹਿਣਗੇ ਤੇ ਬਾਕੀ ਗੱਲ ਮੰਨਦੇ ਨਹੀਂ। ਸਾ ਸੰਗਤ ਜੀ ਸਾਰੀਆਂ ਗੱਲਾਂ ਤੇ ਸੱਚੇ ਚੇਲੇ ਦੀ ਨਿਸ਼ਾਨੀ ਇਹ ਹੀ ਹੈ ਕਿ ਭਾਈ ਜੋ ਗੁਰੂ ਨੇ ਕਿਹਾ ਉਹ ਅਸੀਂ ਮੰਨਣਾ ਹੀ ਮੰਨਣਾ ਹੈ। ਬਚਨੀ ਤੋਰ ਮੋਰ ਮਨ ਮੰਨਣਾ ਜਨਕਪੂਰਨ ਦੀ। ਤੇ ਸਾ ਸੰਗਤ ਜੀ ਸਤਿਗੁਰੂ ਅਰਦਾਸ ਮਹਾਰਾਜ ਜੀ ਫਰਮਾਉਂਦੇ ਨੇ ਨਾ ਕਿ ਭਾਈ ਜਿਹੜਾ ਸੱਚੀ ਪ੍ਰੀਤ ਹੈ ਸਾత్సੰਗ ਜੀ ਜਿੱਥੇ ਸੱਚੀ ਪ੍ਰੀਤ ਹੋਵੇ ਉੱਤੇ ਕਰਮकांड ਦੀ ਕੋਈ ਥਾਂ ਨਹੀਂ ਸਾਚੀ ਪ੍ਰੀਤ ਹਮ ਤੁਮ ਸਿਓ ਜੋਰੀ ਤੁਮ ਸਿਓ ਜੋਰ ਅਵਰ ਸੰਗ ਤੋਰੀ ਕਿ ਭਾਈ ਜਿੱਥੇ ਸੱਚੀ ਪ੍ਰੀਤ ਹੋਵੇ ਦੂਸਰਾ ਜੋ ਕਰਮकांड ਸਾత్సੰਗ ਜੀ ਦਿਖਾਈ ਨਹੀਂ ਦਿੰਦਾ ਸਿਰਫ ਗੁਰੂ ਦੇ ਬਚਨ ਦਿਖਾਈ ਦਿੰਦੇ ਨੇ ਮਹਾਰਾਜ ਜੀ ਫਰਮਾ ਰਹੇ ਨੇ ਦਿਲ ਹੈ ਮੁਹੱਬਤ ਜਿਨੀ ਸਹੀ ਸੱਚੀ ਆ ਕਿ ਭਾਈ ਉਹਨਾਂ ਦੀ ਮੁਹੱਬਤ ਸੱਚੀ ਆ ਜੋ ਦਿਲੋਂ ਕਰਦੇ ਦਿਖਾਵਾ ਨਹੀਂ ਸਤ ਸੰਗ ਜੀ ਤੇ ਭਾਈ ਜਿੱਥੇ ਸੱਚੀ ਮੁਹੱਬਤ ਹੁੰਦੀ ਹੈ ਨਾ ਉੱਥੇ ਫਿਰ ਦਿਖਾਵਾ ਨਹੀਂ ਹੁੰਦਾ ਫਿਰ ਕੋਈ ਨਾਮ ਹੋਵੇ ਨਾ ਹੋਵੇ ਸਤ ਸੰਗ ਜੀ ਕੋਈ ਫਰਕ ਨਹੀਂ ਪੈਂਦਾ ਜਿਵੇਂ ਕਿਸੇ ਨੇ ਬੜੇ ਪਿਆਰ ਨਾਲ ਸਤ ਸੰਗ ਜੀ ਮਾਨਵਤਾ ਦੀ ਸੇਵਾ ਕੀਤੀ ਹੈ ਜਿਵੇਂ ਬਾਬਾ ਸਾਹਿਬ ਨੇ ਕੀਤੀ ਨਾ ਸਤ ਸੰਗ ਜੀ ਤੇ ਹੁਣ ਸਤ ਸੰਗ ਜੀ ਕੁਝ ਹੋਵੇ ਨਾ ਹੋਵੇ ਮਹਾਰਾਜ ਜੀ ਪਰਮਾਨੰਦ ਨੇ ਕੋਈ ਨਾਮ ਲਵੇ ਨਾ ਲਵੇ ਉਹਨੇ ਤਾਂ ਭਾਈ ਮਾਨਵਤਾ ਦੇ ਨਾਲ ਪਿਆਰ ਸੀ ਉਹਨੇ ਤਾਂ ਸੇਵਾ ਕਰਦੀ ਹੁਣ ਕੋਈ ਪੁੱਛੇ ਨਾ ਪੁੱਛੇ ਉਹਨੂੰ ਕੋਈ ਫਿਕਰ ਨਹੀਂ ਸਤਸੰਗਤ ਜੀ ਜਿਨ੍ਹਾਂ ਦੀ ਆਪਣੇ ਗੁਰੂ ਨਾਲ ਸੱਚੀ ਮੁਹੱਬਤ ਹੈ ਉਹ ਗੁਰੂ ਦੀ ਇੱਕ ਇੱਕ ਗੱਲ ਮੰਨਦੇ ਨੇ ਜਿਵੇਂ ਗੁਰੂਆਂ ਨੇ ਕਿਹਾ ਸੋਹੰਗ ਸੋਹੰਗ ਉਚਾਰਿਆ ਅੰਮ੍ਰਿਤ ਵੇਲਾ ਗਿਆਨ ਤੇ ਭਾਈ ਉਹ ਅੰਮ੍ਰਿਤ ਵੇਲੇ ਉੱਠਦੇ ਨੇ ਤੇ ਬਹੁਤੇ ਲੋਕ ਕਹਿੰਦੇ ਨੇ ਕਿ ਭਾਈ ਸਾਡਾ ਗੁਰੂ ਗੁਰੂ ਰਵੀਦਾਸ ਮਹਾਰਾਜ ਜੀ ਹੈ ਸਾਤ ਸੰਗਤ ਜੀ ਨਸ਼ੇ ਵੀ ਕਰਦੇ ਨੇ ਕਰਮकांड ਵੀ ਕਰਦੇ ਨੇ ਸਾਤ ਸੰਗਤ ਜੀ ਦਿਖਾਵਾ ਵੀ ਕਰਦੇ ਨੇ ਨਿੰਦਾ ਚੁਗਲੀ ਸਾਰਾ ਕੁਝ ਕਰਦੇ ਨੇ ਤਾਂ ਉਹ ਸਾਤ ਸੰਗਤ ਜੀ ਅੱਜ ਪਹਿਲੀ ਹੀ ਪੰਕਤੀ ਸਤਿਗੁਰੂ ਬਾਬਾ ਫਰੀਦ ਮਹਾਰਾਜ ਦੀ ਬੜੀ ਸੋਹਣੀ ਹੈ ਬਹੁਤ ਪਾਵਨ ਪਵਿੱਤਰ ਹੈ ਤੇ ਜੇ ਕਿਤੇ ਸਾਨੂੰ ਇੱਕ ਪੰਕਤੀ ਹੀ ਸਮਝ ਆ ਜਾਵੇ ਨਾ ਦਿਲੈ mohabbat ਜਿਨ ਸਈ ਸੱਚੀਆਂ ਕਿ ਭਾਈ mohabbat ਸੇਵਾ ਤੇ ਸਾ ਸੰਗਤ ਜੀ ਜੋ ਸਿਮਰਨ ਹੈ ਨਾ ਉਹੀ ਸਫਲ ਹੈ ਜੋ ਦਿਲ ਨਾਲ ਕੀਤਾ ਜਾਵੇ ਸਾ ਸੰਗਤ ਜੀ ਦਿਲੋਂ ਜੋ ਦਿਲੋਂ ਹੁੰਦਾ ਹੈ ਨਹੀਂ ਤਾਂ ਸਾ ਸੰਗਤ ਜੀ ਬਾਕੀ ਸਭ ਦਿਖਾਵਾ ਹੈ ਨੇ ਸਾ ਸੰਗਤ ਜੀ ਆਮ ਮਿਲ ਜਾਣਗੇ ਸਾਰਾ ਸਾਲ ਗੁਰੂ ਦੀ ਕੋਈ ਬਾਣੀ ਨਹੀਂ ਪੜ੍ਹਨੀ ਸਾ ਸੰਗਤ ਜੀ ਗੁਰੂ ਦਾ ਨਾਮ ਵੀ ਨਹੀਂ ਲੈਣਾ ਤੇ ਸਾਰੇ ਉਹ ਕੰਮ ਕਰਨੇ ਜਿਨ੍ਹਾਂ ਤੋਂ ਸਾਨੂੰ ਗੁਰੂ ਜੀ ਰੋਕਦੇ ਨੇ ਤੇ ਭਾਈ ਜਦੋਂ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਆਂਦਾ ਹੈ ਉਦੋਂ 사ਤਸੰਗਤ ਜੀ ਜੈਗੁਰੂ ਦੇਵ ਧੰਗੁਰ ਦੇ ਇਹ ਮੁਹਬਤ ਕੱਚੀ ਹੈ 사ਤਸੰਗਤ ਜੀ ਸੱਚੀ ਮੁਹਬਤ ਉਹ ਹੈ ਕਿ ਭਾਈ ਹਰ ਸਵਾਸ ਸਵਾਸ ਗੁਰੂ ਦੇ ਵਚਨ ਮੰਨੇ ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਕੱਚੀਆਂ ਤੇ ਭਾਈ ਉਹਨਾਂ ਲੋਕਾਂ ਦੀ ਜਿਹੜੀ ਪ੍ਰੀਤ ਕੱਚੀ ਹੈ 사ਤਸੰਗਤ ਜੀ ਚਿਹਰੇ ਤੇ ਕੁਝ ਹੋਰ ਦਿਖਦੇ ਨੇ ਤੇ ਮਨ ਦੇ ਵਿੱਚ ਕੁਝ ਹੋਰ ਨੇ ਇਹ ਸਤਗੁਰੂ ਬਾਬਾ ਪ੍ਰੀਤ ਮਹਾਰਾਜ ਜੀ ਫਰਮਾ ਰਹੇ ਨੇ ਜਿਨ ਮਨ ਹੋਰ ਮੁਖ ਹੋਰ ਸਾਤਸੰਗਤ ਜੀ ਮਨ 'ਚ ਕੁਝ ਹੋਰ ਚੱਲ ਰਿਹਾ ਹੈ। ਜ਼ੁਬਾਨ 'ਤੇ ਕੁਝ ਹੋਰ ਹੈ। ਤੇ ਸਾਤਸੰਗਤ ਜੀ ਆਪਾਂ ਮਨ ਤੇ ਜ਼ੁਬਾਨ ਨੂੰ ਜੇ ਇੱਕ ਕਰਨਾ ਹੈ ਤਾਂ ਭਾਈ ਗੁਰੂ ਵਾਲਾ ਬੰਨਾ ਪਵੇਗਾ। ਜੀਬਾ ਤਾਂ ਆਪਾਂ ਕਹਿ ਰਹੇ ਹਾਂ ਜੋ ਬੋਲੇ ਸੋ ਨਿਰਭੈ ਜਗਤ ਗੁਰੂ ਸਤਗੁਰੂ ਅਰਬਦਾਸ ਮਹਾਰਾਜ ਕੀ ਜੈ। ਸਾਤਸੰਗਤ ਜੀ ਨਿਰਭੈ ਦਾ ਨਾਰਾ ਲਾ ਰਹੇ ਨੇ। ਪਰ ਕਾਲੇ ਧਾਗੇ ਤੋਂ ਵੀ ਡਰਦੇ ਨੇ, ਜਾਦੂ ਟੋਣੇ ਤੋਂ ਵੀ ਡਰਦੇ ਨੇ, ਭੂਤ ਪ੍ਰੇਤ ਤੋਂ ਵੀ ਡਰਦੇ ਨੇ। ਸਾਤਸੰਗਤ ਜੀ ਸੋਚਣ ਵਾਲੀ ਗੱਲ ਹੈ ਨਾਲੇ ਨਾ ਸਤਗੁਰ ਰਵਿਦਾਸ ਮਹਾਰਾਜ ਜੀ ਦਾ ਬੜਾ ਸੋਹਣਾ ਜ਼ਿਕਾਰਾ ਲਾ ਰਹੇ ਨੇ ਤੇ ਜ਼ਿਕਾਰਾ ਕੀ ਹੈ ਜੋ ਬੋਲੇ ਸੋ ਨਿਰਪੈ ਕਿ ਭਾਈ ਜੋ ਗੁਰੂ ਰਵਿਦਾਸ ਮਹਾਰਾਜ ਜੀ ਨਾਲ ਜੁੜੇਗਾ ਉਹਨਾਂ ਦੇ ਵਚਨ ਪੜ੍ਹੇਗਾ ਗੁਰਬਾਣੀ ਪੜ੍ਹੇਗਾ ਉਹ ਨਿਰਪੈ ਰਹੇਗਾ ਸਾਤਸੰਗਤ ਜੀ ਨਿਰਭੈ ਤੇ ਪਰ ਹੋ ਕੀ ਰਿਹਾ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਗੁਰੂ ਮੰਨਣ ਵਾਲੇ ਕਰਮ ਕਾਂਡਾਂ ਤੋਂ ਡਰਦੇ ਨੇ ਸ਼ਨੀਵਾਰ ਨੂੰ ਡਰਦੇ ਨੇ ਮੰਗਲਵਾਰ ਤੋਂ ਵੀ ਡਰਦੇ ਨੇ ਸਾਤਸੰਗਤ ਜੀ ਮੰਗਲ ਕੋਈ ਵੀਰਵਾਰ ਨੂੰ ਕੱਪੜੇ ਤੋਂ ਡਰਦਾ ਕਿ ਭਾਈ ਕੋਈ ਬੁਰਾ ਨਾ ਹੋ ਜਾਵੇ ਸਾਤਸੰਗਤ ਜੀ ਨੋ ਵੀ ਕੱਟਨੇ ਹੋ ਨਾ ਹੱਥਾਂ ਦੇ ਉਹ ਵੀ ਵਾਰ ਦੇ ਕੇ ਕੱਟੇ ਜਾਂਦੇ ਨਾਲੇ ਕਹਿੰਦੇ ਨੇ ਭਾਈ ਸਾਡੇ ਗੁਰੂ ਰਵਦਾਸ ਮਹਾਰਾਜ ਜੀ ਨੇ ਜਿਨ ਮਨ ਹੋਰ ਸਾਤਸੰਗਤ ਜੀ ਮਨ 'ਚ ਕੁਝ ਹੋਰ ਹੈ ਤੇ ਮੁਖ ਦੇ ਵਿੱਚ ਭਾਈ ਕੁਝ ਹੋਰ ਹੈ ਅੰਦਰ ਕੁਝ ਹੋਰ ਚੱਲ ਰਿਹਾ ਸਾਤਸੰਗਤ ਜੀ ਬਾਹਰ ਕੁਝ ਹੋਰ ਹੈ ਇਹ ਅੱਜ ਕੱਲ੍ਹ ਇਹੀ ਹੋ ਰਿਹਾ ਸਾਤਸੰਗਤ ਜੀ ਸਮਾਜ ਦੇ ਵਿੱਚ ਨਾ ਤੇ ਅੱਜ ਕੱਲ ਤਾਂ 사ਤਸੰਗ ਜੀ ਬਹੁਤ ਕੁਝ ਚੱਲ ਰਿਹਾ ਐ। ਖਾਸ ਕਰਕੇ ਅੱਜ ਜੋ ਕਰਨੇ 사ਤਸੰਗ ਜੀ ਵਸ ਨਹੀਂ ਪਾ ਰਹੇ। ਅੱਜ ਕੱਲ ਜੋ ਐਨੇ ਜਿਆਦਾ ਤਲਾਕ ਹੋ ਰਹੇ ਨੇ ਕਰਨ ਨਹੀਂ ਐ ਕਿ ਭਾਈ ਮਨ ਦੇ ਵਿੱਚ ਕੁਝ ਹੋਰ ਐ ਮੁਖ ਦੇ ਵਿੱਚ ਕੋਈ ਕੁਚੋਰ ਐ। 사ਤਸੰਗ ਜੀ ਇੱਥੇ ਬਹੁਤ ਇਨਸਾਨ ਨੇ ਜੋ ਦੋ ਦੋ ਚਿਹਰੇ ਲੈ ਕੇ ਫਿਰਦੇ ਨੇ 사ਤਸੰਗ ਜੀ ਦੋ ਦੋ। 사ਤਸੰਗ ਜੀ ਤੁਹਾਨੂੰ ਮਿਲਣਗੇ ਤੁਹਾਡੇ ਅੱਗੇ ਤੁਹਾਡੇ ਹੋ ਜਾਣਗੇ ਮੈਨੂੰ ਮਿਲਣਗੇ ਮੇਰੇ ਅੱਗੇ ਮੇਰੇ ਹੋ ਜਾਣਗੇ। ਇੱਕ ਗੱਲ ਯਾਦ ਰੱਖਣਾ 사ਤਸੰਗ ਜੀ। ਜੋ ਤੁਹਾਡੇ ਅੱਗੇ ਕਿਸੇ ਹੋਰ ਦੀ ਬੁਰਾਈ ਕਰਦਾ ਨਾ ਕਿਸੇ ਚੰਗੇ ਭਲੇ ਇਨਸਾਨ ਦੀ ਤਾਂ ਸਮਝ ਲੈਣਾ ਸਾਧ ਸੰਗਤ ਜੋ ਤੁਹਾਡੀ ਬੁਰਾਈ ਵੀ ਕਿਸੇ ਹੋਰ ਅੱਗੇ ਕਰ ਸਕਦਾ ਹੈ ਜਿਨ ਮਨ ਹੋਰ ਮੁਖ ਹੋਰ ਸੇ ਕਾਢੇ ਇਹ ਇਹ ਕੱਚੀਆਂ ਪ੍ਰੀਤਾਂ ਨੇ ਸਾਧ ਸੰਗਤ ਜੀ ਸੱਚੀ ਪ੍ਰੀਤ ਵਾਲੇ ਦੇ ਮਨ ਚ ਕੀ ਹੁੰਦਾ ਜੋ ਮਨ ਦੇ ਵਿੱਚ ਹੋਏਗਾ ਉਹ ਜ਼ੁਬਾਨ ਚੇ ਹੋਏਗਾ ਭਾਵੇਂ ਸਾਧ ਸੰਗਤ ਜੀ ਕਹੋ ਜਾਈ ਹੋਵੇ ਭਾਈ ਉਹ ਗਲਤ ਨੂੰ ਗਲਤ ਕਹੇਗਾ ਸਤ ਸੰਗਤ ਜੀ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹੇਗਾ ਇਹ ਨਹੀਂ ਹੈ ਕਿ ਭਾਈ ਚੰਗੇ ਭਲੇ ਬੰਦੇ ਨੂੰ ਬੇਈਮਾਨ ਕਹਿ ਦੇਗਾ ਤੇ ਬੇਈਮਾਨਾਂ ਨੂੰ ਸੱਚ ਕਹਿ ਦੇਗਾ ਨਹੀਂ ਸਤ ਸੰਗਤ ਜੀ ਸੱਸੰਗੀ ਇਨਸਾਨ ਦੋ ਚਿਹਰੇ ਰੱਖਦਾ ਹੀ ਨਹੀਂ ਕੋਈ ਇੱਕੋ ਚਿਹਰਾ ਰੱਖੇਗਾ ਹਾ ਵੱਧ ਤੋਂ ਵੱਧ ਇਹ ਹੈ ਸਤ ਸੰਗਤ ਜੀ ਕਿ ਭਾਈ ਉਹ ਕਿਸੇ ਦੀ ਮਰਿਆਦਾ ਬਚਾਉਣ ਵਾਸਤੇ ਆਪਣੇ ਆਪ ਨੂੰ ਸਤ ਸੰਗਤ ਜੀ ਚੁੱਪ ਕਰ ਲਵੇਗਾ ਜਾਂ ਭਾਈ ਪਾਸੇ ਹੋ ਜਾਵੇਗਾ ਸਾਧੂ ਸੰਤਾਂ ਨੇ ਵੀ ਕੀਤਾ ਸਾਧ ਸੰਗਤ ਜੀ ਜਦੋਂ ਸੱਚ ਬੋਲਦੇ ਨੇ ਸਾਧ ਸੰਗਤ ਜੀ ਸੱਚੀ ਬੋਲਦੇ ਨੇ ਪਰ ਜਦੋਂ ਪਤਾ ਹੋਵੇ ਕਿ ਭਾਈ ਸੱਚ ਬੋਲਣ ਨਾਲ ਕਿਸੇ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ ਤਾਂ ਸਾਧ ਸੰਗਤ ਜੀ ਜੋ ਸਾਧੂ ਹੈ ਸੰਤ ਇੱਕ ਮੌਕਾ ਵੀ ਦਿੰਦੇ ਨੇ ਚਲੋ ਭਾਈ ਆਪਾਂ ਝੂਠ ਨਹੀਂ ਬੋਲਦੇ ਸਾਧ ਸੰਗਤ ਜੀ ਨਾ ਸਾਧੂ ਨਾ ਸੰਤ ਨਾ ਸਾਧ ਸੰਗੀ ਉਹ ਸਾਈਡ ਤੇ ਹੋ ਜਾਂਦੇ ਨੇ ਚਲੋ ਭਾਈ ਇੱਕ ਮੌਕਾ ਹੋਰ ਦੇ ਦਿੰਦੇ ਆ ਸਾਧ ਸੰਗਤ ਜੀ ਆਪਾਂ ਇਸ ਤਰ੍ਹਾਂ ਦਾ ਕੁਝ ਨਹੀਂ ਕਰਨਾ ਆਪਾਂ ਜੋ ਗੁਰਬਾਣੀ 'ਚ ਲਿਖਿਆ ਸਾਧ ਸੰਗਤ ਜੋ ਗੱਲਾਂ ਮੰਨੀਆਂ ਨੇ ਜੋ ਸਾਡੇ ਮਨ ਦੇ ਵਿੱਚ ਸਤਸੰਗਤ ਜੀ ਆਪਾਂ ਜ਼ੁਬਾਨ 'ਚ ਵੀ ਉਹੀ ਰੱਖਣਾ ਤੇ ਹੋਏਗਾ ਕਿਵੇਂ ਜਦੋਂ ਆਪਾਂ ਸੱਚੇ ਮਨ ਦੇ ਨਾਲ ਗੁਰੂ ਦੇ ਬਚਨ ਪੜਾਂਗੇ ਗੁਰਾਂ ਦੇ ਬਚਨ ਮੰਨਾਂਗੇ ਸਤਸੰਗਤ ਜੀ ਮਹਾਰਾਜ ਜੀ ਦੇ ਬਚਨ ਨੇ ਨਾ ਬਚਨੀ ਤੌਰ ਮੋਰ ਮਨ ਮੰਨੈ ਜਨ ਕੋ ਪੁਰਨ ਦੀਜੈ ਕਿ ਭਾਈ ਜੋ ਮਨ ਦੇ ਨਾਲ ਸਤਸੰਗਤ ਜੀ ਮਨ ਦੇ ਵਿੱਚ ਜਿੱਨਾਂ ਦੇ ਗੁਰੂ ਦੇ ਬਚਨ ਹੋਣਗੇ ਮਨ ਦੇ ਨਾਲ ਗੁਰੂਆਂ ਦੇ ਬਚਨ ਮੰਨਣਗੇ ਸਤਸੰਗਤ ਜੀ ਉਹਨਾਂ ਦੀ ਪ੍ਰੀਤ ਪੱਕੀ ਹੋਵੇਗੀ ਤੇ ਭਾਈ ਉਹੀ ਪੂਰੇ ਸਤਸੰਗਤ ਜੀ ਪ੍ਰਮਾਤਮਾ ਦੇ ਆਸ਼ਿਕ ਹੋਣਗੇ ਇਹ ਸਾ ਸੰਗਤ ਜੀ ਸੋਖਾਂ ਨਹੀਂ ਹੈ ਉਸ ਪਰਮ ਪਿਤਾ ਪਰਮਾਤਮਾ ਦਾ ਜੋ ਆਸ਼ਿਕ ਬੰਨਾ ਸੋਖਾਂ ਨਹੀਂ ਹੈ ਦੁਨੀਆ ਦੇ ਤਾਂ ਬਹੁਤੇ ਨੇ ਇਹ ਸਾ ਸੰਗਤ ਜੀ ਸਤਿਗੁਰੂ ਦਾਸ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਸਾ ਸੰਗਤ ਜੀ ਕੁਝ ਸ਼ਬਦ ਲਿਖੇ ਸੀ ਥੋੜੇ ਦਿਨ ਪਹਿਲਾਂ ਇਥੇ ਇਸ਼ਕ ਕਮਾਣਾ ਸੋਖਾਂ ਨਹੀਂ ਸਜਨਾ ਨੂੰ ਪਾਣਾ ਸੋਖਾਂ ਨਹੀਂ ਇਹ ਸਾ ਸੰਗਤ ਜੀ ਸਰ ਤਲੀ ਤੇ ਰੱਖਣਾ ਪੈਂਦਾ ਹੈ ਇਹ ਇਸ਼ਕ ਪਗਾਉਣਾ ਸੋਖਾਂ ਨਹੀਂ ਉਦਾ ਹੋ ਜਾਣਾ ਸੋਖਾ ਨਹੀਂ 사ਤਸੰਗ ਜੀ ਸੋਖਾ ਨਹੀਂ ਗੁਰੂ ਦੇ ਬਚਨ ਮੰਨਨੇ 사ਤਸੰਗ ਜੀ ਉਹੀ ਬਣ ਸਕਦਾ ਹੈ ਕਿ ਭਾਈ ਜਿਹਦੇ ਮਨ ਦੇ ਵਿੱਚ ਸੱਚੀ ਪ੍ਰੀਤ ਹੋਵੇ ਨਹੀਂ ਤਾਂ 사ਤਸੰਗ ਜੀ ਅੰਮ੍ਰਿਤ ਵੇਲੇ ਕੌਣ ਉੱਠੇਗਾ ਅੱਜ ਕੱਲ ਤਾਂ ਜਿੰਨਾਂ ਕੋਲ ਫੋਨ ਰਾਤ ਨੂੰ 사ਤਸੰਗ ਜੀ 1 1 2 2 ਵਜੇ ਤੱਕ ਸੌਂਦੇ ਨੇ ਤੇ ਦੇਰ ਰਾਤ ਨੂੰ ਸੌਣ ਵਾਲਾ 사ਤਸੰਗ ਜੀ ਸਵੇਰੇ ਕਿਵੇਂ ਉੱਠੇਗਾ ਤੇ ਭਾਈ ਜਿਨ੍ਹਾਂ ਦੀ ਪ੍ਰੀਤ ਗੁਰੂ ਅਰਬਦਾਸ ਮਹਾਰਾਜ ਨਾਲ ਹੈ ਉਹਨਾਂ ਨੂੰ ਫਿਕਰ ਹੁੰਦੀ ਹੈ ਕਿ ਭਾਈ ਮੈਂ ਟਾਈਮ ਸਿਰ ਸੋਵਾਂ ਕਿਉਂਕਿ ਗੁਰੂ ਦੇ ਬਚਨ ਨੇ ਸੋਹੰਗ ਸਤਨਾਮ ਧਿਆਓ ਅੰਮ੍ਰਿਤ ਵੇਲਾ ਸਚਨਾਓ ਵਡਿਆਈ ਵਿਚਾਰ ਸੋਹੰਗ ਸੋング ਉਚਾਰੀ ਅੰਮ੍ਰਿਤ ਵੇਲਾ ਗਾ ਉਹਨਾਂ ਤੋਂ ਫਿਕਰ ਹੁੰਦੀ ਹੈ ਕਿ ਭਾਈ ਮੇਰੇ ਗੁਰੂ ਦੇ ਬਚਨ ਨੇ ਅੰਮ੍ਰਿਤ ਵੇਲਾ ਸੰਭਾਲਣਾ ਸਤਸੰਗਤ ਜੀ ਜਿਨ੍ਹਾਂ ਦੀ ਪ੍ਰੀਤ ਸੱਚੀ ਹੈ ਉਹ ਕਰਮ ਕਾਂਡ ਸਭ ਛੱਡ ਦਿੰਦੇ ਨੇ ਮਨ ਹੀ ਪੂਜਾ ਮਨ ਹੀ ਧੂਪ ਮਨ ਹੀ ਸੇਉ ਸਹਜ ਸਰੂਪ ਕਿ ਭਾਈ ਮੇਰੇ ਗੁਰੂ ਦੇ ਬਚਨ ਨੇ ਹਰ ਕੇ ਨਾਮ ਬਿਨ ਝੁੱਠੇ ਸਗਲ ਪਸਾਰੇ ਕਿ ਭਾਈ ਮੇਰੇ ਗੁਰੂ ਦੇ ਬਚਨ ਨੇ ਮੈਂ ਕੋਈ ਕਰਮ ਕਾਂਡ ਨਹੀਂ ਕਰਨਾ ਹਰਸੋ ਹੀਰਾ ਛਾੜ ਕੇ ਕਰੈ ਆਨ ਕੀ ਆਸਤੇ ਨਿਰਦੁਜਕ ਜਾਇੰਗੇ ਸਤਿਪਾਕ ਉਹ ਦੂਜੇ ਦੀ ਪੂਜਾ ਕਰਦਾ ਹੀ ਨਹੀਂ ਕਿ ਗੁਣ ਪਤਾ ਮੇਰੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਬਚਨ ਨੇ ਤੇ ਆਓ ਸਾਧ ਸੰਗਤ ਜੀ ਸੱਚੀ ਜਿੱਤੇ ਮੁਹੱਬਤ ਹੋਏਗੀ ਉੱਥੇ ਗੁਰੂ ਦੇ ਬਚਨ ਵੀ ਮੰਨੇ ਜਾਣਗੇ ਕਿ ਸਾਧ ਸੰਗਤ ਜੀ ਜਿਨ੍ਹਾਂ ਦੀ ਮੁਹੱਬਤਾਂ ਸੱਚੀਆਂ ਨੇ ਨਾ ਗੁਰੂਆਂ ਨਾਲ ਜੋ ਉਹਨਾਂ ਦੇ ਮਨ ਦੇ ਵਿੱਚ ਹੈ ਉਹੀ ਜ਼ਬਾਨ ਦੇ ਵਿੱਚ ਹੈ ਤੇ ਸਾਧ ਸੰਗਤ ਜੀ ਲੁਕੋਂਦਾ ਪਤਾ ਕੌਣ ਹੁੰਦਾ ਹੈ ਮਤਲਬ ਮਨ ਦੇ ਵਿੱਚ ਕੁਝ ਹੋਰ ਹੋਵੇ ਜ਼ਬਾਨ 'ਚ ਕੁਝ ਹੋਰ ਹੋਵੇ ਲੁਕੋਂਦਾ ਪਤਾ ਕੌਣ ਹੈ ਸਾਧ ਸੰਗਤ ਜੀ ਕਿ ਭਾਈ ਜੀ ਦੇ ਮਨ ਦੇ ਵਿੱਚ ਚੋਰ ਹੋਵੇ ਸਾਧ ਸੰਗਤ ਜੀ ਜਿਹਦੇ ਮਨ ਦੇ ਵਿੱਚ ਹੈ ਹੀ ਗੁਰੂ ਗੁਰੂ ਦੇ ਬਚਨ ਜਿਹਦੇ ਮਨ ਦੇ ਵਿੱਚ ਸੱਚ ਹੈ ਮਹਾਰਾਜ ਜੀ ਕਹਿੰਦੇ ਨੇ ਨਾ ਜਿੱਤੇ ਸਾਧ ਸੰਗਤ ਜੀ ਕਹਾਵਤ ਹੈ ਸਾਤਸੰਗਤ ਜੀ ਪੱਲੇ ਹੋਵੇ ਸੱਚ ਤੱਕੋਠੇ ਚੜਕੇ ਨਾ ਸਾਤਸੰਗਤ ਜੀ ਸੱਚੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੁੰਦੀ ਰਤੈ ਈਸ਼ਕ ਖੁਦਾਏ ਰੰਗ ਦਿਦਾਰ ਦੇ ਵਿਸਰਿਆ ਜਿਨ ਨਾਮ ਤੇ ਹੋਏ ਪਾਰ ਥਿਏ ਸਾਤਸੰਗਤ ਜੀ ਮਹਾਰਾਜ ਜੀ ਫਰਮਾਉਂਦੇ ਨੇ ਕਿ ਭਾਈ ਜੋ ਪ੍ਰਮਾਤਮਾ ਦੇ ਪਿਆਰ ਚ ਰੰਗੇ ਹੋਏ ਨੇ ਨਾ ਰਤੈ ਇਸ਼ਕ ਖੁਦਾਏ ਰੰਗ ਦੇਦਾਰ ਦੇ ਸਤਿਗੁਰੂ ਬਾਬਾ ਪ੍ਰੀਤ ਮਹਾਰਾਜ ਜੀ ਫਰਮਾ ਰਹੇ ਨੇ ਕਿ ਭਾਈ ਜੋ ਪ੍ਰਮਾਤਮਾ ਦੇ ਪਿਆਰ ਚ ਰੰਗੇ ਹੋਏ ਨੇ ਸਾਧ ਸੰਗਤ ਜੀ ਉਹ ਪ੍ਰਮਾਤਮਾ ਦੀ ਸਾਧ ਸੰਗਤ ਜੀ ਬਹੁਤ ਸੋਹਣੀ ਰਚਨਾ ਹੈ ਵੈਸੇ ਤਾਂ ਸਾਰੇ ਹੀ ਇਨਸਾਨ ਸੋਹਣੀ ਰਚਨਾ ਹੈ ਸਾਧ ਸੰਗਤ ਜੀ ਪਰ ਮਹਾਰਾਜ ਜੀ ਕਹਿੰਦੇ ਨੇ ਭਾਈ ਉਹ ਸੋਨੇ ਫੁੱਲ ਨਹੀਂ ਧਰਤੀ ਤੇ ਸੋਨੇ ਲੱਗਦੇ ਨੇ ਸਾਧ ਸੰਗਤ ਜੀ ਜਿਨ੍ਹਾਂ ਦੀ ਮੁਹੱਬਤ ਸੱਚੀ ਹੈ ਜੋ ਸਾਧ ਸੰਗਤ ਜੀ ਖੁਦਾ ਦੇ ਇਸ਼ਕ ਦੇ ਵਿੱਚ ਰੰਗੇ ਹੋਏ ਨੇ ਭਾਈ ਬੜੇ ਸੋਹਣੇ ਲੱਗਦੇ ਨੇ ਇਹ ਸਾਧ ਸੰਗਤ ਜੀ ਜੋ ਬੇਈਮਾਨ ਨੇ ਜਿਨ੍ਹਾਂ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵੱਧਦਾ ਜਾ ਰਿਹਾ ਉਹਨਾਂ ਵਾਸਤੇ ਸਤਿਗੁਰੂ ਜੀ ਪਤਾ ਕੀ ਪਰਮਾਉਂਦੇ ਨੇ ਵਿਸਰਿਆ ਜਿਨ ਨਾਮ ਕਿ ਭਾਈ ਜੋ ਸੱਚ ਦੇ ਮਾਰਗ ਨੂੰ ਭੁੱਲ ਗਏ ਜੋ ਪ੍ਰਮਾਤਮਾ ਦੇ ਨਾਮ ਨੂੰ ਭੁੱਲ ਗਏ ਸਾਧ ਸੰਗਤ ਜੀ ਉਹ ਧਰਤੀ ਤੇ ਬੋਝ ਨੇ ਸਾਧ ਸੰਗਤ ਜੀ ਭਾਰ ਨੇ ਸਾਸੰਗਤ ਜੀ ਇੱਥੇ ਵੀ ਉਹਨਾਂ ਦਾ ਸਤਿਕਾਰ ਨਹੀਂ ਹੋਣਾ ਤੇ ਪ੍ਰਮਾਤਮਾ ਦੇ ਦਰਬਾਰ 'ਚ ਵੀ ਸਤਿਕਾਰ ਨਹੀਂ। ਤੇ ਜੋ ਸੱਚ ਦੇ ਮਾਰਗ ਤੇ ਚੱਲਦੇ ਨੇ ਗੁਰੂ ਵਾਲੇ ਨੇ ਗੁਰੂ ਦੀ ਹਰ ਗੱਲ ਮੰਨਦੇ ਨੇ। ਸਾਸੰਗਤ ਜੀ ਈਹਾ ਖਾਟ ਚਲੋ ਹਰ ਲਾਹਾ ਅੱਗੇ ਬਸਨ ਸੁਹੇਲਾ। ਸਾਸੰਗਤ ਜੀ ਇੱਥੇ ਵੀ ਬੜਾ ਮਾਨ ਸਤਿਕਾਰ ਤੇ ਭਾਈ ਪ੍ਰਮਾਤਮਾ ਦੇ ਦਰਬਾਰ 'ਚ ਵੀ ਬੜਾ ਮਾਨ ਸਤਿਕਾਰ ਹੁੰਦਾ। ਰਤੈ ਇਸ਼ਕ ਖੁਦਾਏ ਰੰਗ ਦੀਦਾਰ ਦੇ। ਸਾਸੰਗਤ ਜੀ ਜੋ ਖੁਦਾ ਦੇ ਅੱਲਾ ਦੇ ਵਾਹੀ ਗੁਰੂ ਦੇ ਰਾਮ ਦੇ ਹਰ ਦੇ ਸੋਹੰਗ ਦੇ ਰੰਗ ਦੇ ਵਿੱਚ ਰੰਗੇ ਹੋਏ ਨੇ ਨਾ ਸਤਸੰਗਤ ਜੀ ਉਹ ਧਰਤੀ ਤੇ ਬਹੁਤ ਸੋਹਣੇ ਲੱਗਦੇ ਨੇ ਤੇ ਦੁਨੀਆ ਉਹਨਾਂ ਨੂੰ ਪੂਜਦੀ ਹੈ ਸਤਸੰਗਤ ਜਿਹਨਾਂ ਨੂੰ ਯਾਦ ਕਰਦੀ ਹੈ ਨਮਸਕਾਰ ਕਰਦੀ ਹੈ ਉਹਨਾਂ ਦੀ ਵਾਵਾ ਕਰਦੀ ਹੈ ਤੇ ਸਤਸੰਗਤ ਜੀ ਜਿਹੜੇ ਗਲਤ ਕੰਮ ਕਰਦੇ ਨੇ ਹੁਣ ਜਿਹੜੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਰਹੇ ਨੇ ਜੋ ਨਸ਼ੇ ਵੇਚਦੇ ਨੇ ਨਸ਼ੇ ਵਕਾ ਰਹੇ ਨੇ ਸਤਸੰਗਤ ਜੀ ਜੋ ਰਿਸ਼ਵਤ ਲੈਂਦੇ ਨੇ ਬੇਈਮਾਨੀਆਂ ਕਰਦੇ ਨੇ ਧੋਖੇ ਕਰਦੇ ਨੇ ਸਾਸੰਗਤ ਜੀ ਸਾਨੂੰ ਨਕਲੀਆਂ ਚੀਜ਼ਾਂ ਖਵਾ ਰਹੇ ਨੇ ਮਹਾਰਾਜ ਜੀ ਕਹਿੰਦੇ ਨੇ ਭਾਈ ਇਹ ਧਰਤੀ ਤੇ ਬੋਝ ਨਹੀਂ ਸਾਸੰਗਤ ਜੀ ਗੁਰਬਾਣੀ ਦਾ ਫਰਮਾਨ ਹੈ ਵਿਸਰਿਆ ਜਿਨ ਨਾਮ ਕੇ ਭਾਈ ਜੋ ਗੁਰੂ ਦੇ ਵਚਨ ਵਿਸਾਰ ਗਏ ਜੋ 사ਸੰਗਤ ਜੀ ਪਰਮਾਤਮਾ ਦਾ ਨਾਮ ਕਦੇ ਜਪਦੇ ਨਹੀਂ ਕਦੇ ਕਿਸੇ ਗਰੀਬ ਦਾ ਹੱਥ ਫੜਿਆ ਹੀ ਨਹੀਂ ਕਦੇ ਮਾਨਵਤਾ ਦੀ ਸੇਵਾ ਕੀਤੀ ਨਹੀਂ ਮਹਾਰਾਜ ਜੀ ਕਹਿੰਦੇ ਨੇ ਭਾਈ ਇਹ ਧਰਤੀ ਤੇ ਬੋਝ ਨਹੀਂ ਸਾਸੰਗਤ ਜੀ ਧਰਤੀ ਵੀ ਇਹਨਾਂ ਨੂੰ ਸਹਾਰਦੀ ਹੋਈ ਸਾਸੰਗਤ ਜੀ ਪਰੇਸ਼ਾਨ ਹੁੰਦੀ ਹੈ ਸੋ ਆਓ ਆਪਾਂ ਵੀ 사ਤਸੰਗ ਜਿਸ ਖੁਦਾ ਦੇ ਇਸ਼ਕ ਦੇ ਵਿੱਚ ਰੰਗੇ ਜਾਈਏ ਕਿ ਉਹਦੇ ਰੰਗ ਦੇ ਵਿੱਚ ਰੰਗਣਾ ਕੀ ਹੈ 사ਤਸੰਗ ਜੀ ਕੋਈ ਘਰ ਬਾਹਰ ਨਹੀਂ ਛੱਡਣਾ ਕੋਈ ਕਰਮकांड ਨਹੀਂ ਕਰਨਾ 사ਤਸੰਗ ਜੀ ਕੋਈ ਕੰਮ ਧੰਦਾ ਨਹੀਂ ਛੱਡਣਾ ਮਹਾਰਾਜ ਜੀ ਕਹਿੰਦੇ ਨੇ ਜੀਬਾ ਸੋ ਓਮਕਾਰ ਜਪ ਪੱਥਨ ਸੋ ਕਰਕਾਰ ਰਾਮ ਮਿਲੈ ਘਰ ਆਏ ਕਰ ਕੈ ਰਬਦਾਸ ਵਿਚਾਨ ਭਾਈ ਆਪਣੇ ਘਰ ਦੇ ਵਿੱਚ ਰਹੋ ਕੰਮ ਧੰਦਾ ਕਰੋ ਕੋਈ ਨੌਕਰੀ ਬਿਜ਼ਨਸ ਜੋ ਕਰਨਾ ਕਰੋ 사ਤਸੰਗ ਜੀ ਤੇ ਮਹਾਰਾਜ ਜੀ ਪਰਮੰਦੇ ਨੇ ਭਾਈ ਇਹ ਕਰਦੇ ਕਰਦੇ ਈਮਾਨਦਾਰੀ ਨਾਲ ਰੋਟੀ ਵੀ ਕਮਾਓ ਬੱਚਿਆਂ ਨੂੰ ਪੜਾਓ ਲਿਖਾਓ ਮਾਤਾ ਪਿਤਾ ਦੀ ਸੇਵਾ ਕਰੋ ਰਿਸ਼ਤੇਦਾਰੀਆਂ ਨਿਭਾਓ ਪ੍ਰਸਾਦ ਸਿੰਘ ਜੀ ਅੰਮ੍ਰਿਤ ਵੇਲਾ ਜ਼ਰੂਰ ਸੰਭਾਲੋ ਕੰਮ ਕਰਦੇ ਕਰਦੇ ਸਵਾਸ ਸਵਾਸ ਉਸ ਪਰਮਾਤਮਾ ਦਾ ਸਿਮਰਨ ਕਰਦੇ ਰਹੋ ਸਤਸੰਗਤ ਜੀ ਮਾਨਵਤਾ ਦੀ ਸੇਵਾ ਕਰੋ ਤੇ ਬੇਨਤੀ ਕਰਾਂਗੇ ਸਤਸੰਗ ਜੀ ਜੋ ਇਹ ਕੰਮ ਕਰਦੇ ਨੇ ਨਾ ਨੇਕ ਕਮਾਈ ਜੋ ਕਰੈ ਗ੍ਰਹਿਵੰਤ ajna ਜਾਏ ਰਵਿਦਾਸ ਪਿਆਰਾ RAM ਤੋਂ ਗ੍ਰਹਿ ਮੈਂ ਮਿਲਹਿ ਆਏ ਸਤਸੰਗਤ ਜੀ ਕਿਸੇ ਧਾਰਮਿਕ ਸਥਾਨ ਤੇ ਜਾਣ ਦੀ ਲੋੜ ਨਹੀਂ ਹੈ ਜੋ ਗੁਰੂ ਦੇ ਵਚਨ ਘਰ ਬੈਠਾ ਹੀ ਮੰਨ ਲਵੇ ਨਾ ਸਤਸੰਗਤ ਜੀ ਘਰੇ ਹੀ ਇਸ ਸਰੀਰ ਦੇ ਵਿੱਚ ਹੀ ਪ੍ਰਮਾਤਮਾ ਪ੍ਰਗਟ ਹੋ ਜਾਂਦਾ ਉਹ ਜੋ ਗਿਆਨ ਰੂਪੀ ਪ੍ਰਮਾਤਮਾ ਸਾਡੇ ਅੰਦਰ ਹੈ ਸਾਨੂੰ ਅੰਦਰੋਂ ਹੀ ਮਿਲ ਪੈਂਦਾ ਸਤਸੰਗਤ ਜੀ ਆਪ ਲਈਏ ਲੜ ਲਾਏ ਦਰ ਦਰਵੇਸ਼ ਦੇ ਤਿਨ ਧਨ ਜਾਣੇਂਦੀ ਮਾਏ ਆਏ ਸਫਲ ਸੇ ਸਤਸੰਗਤ ਜੀ ਪ੍ਰਮਾਤਮਾ ਦੇ ਦਰਬਾਰ ਤੱਕ ਨਾ ਉਹੀ ਪਹੁੰਚ ਸਕਦਾ ਹੈ ਕਿ ਭਾਈ ਜਿਹਦੇ ਕੋਲ ਪੂਰਾ ਗੁਰੂ ਹੋਵੇ ਸਤਸੰਗਤ ਜੀ ਪੂਰਨ ਗੁਰੂ ਉਹ ਗੁਰੂ ਜਿਨੇ ਸਤਸੰਗਤ ਜੀ ਆਪ ਕਮਾਈ ਕੀਤੀ ਹੋਵੇ ਆਪਣੇ ਅੰਦਰ ਉਸ ਪ੍ਰਮਾਤਮਾ ਦੀ ਖੋਜ ਕੀਤੀ ਹੋਵੇ ਸਤਸੰਗਤ ਜੀ ਮਹਾਰਾਜ ਜੀ ਕਹਿੰਦੇ ਨੇ ਆਪ ਲੀਏ ਲੜ ਲਾਏ ਦਰਦਰ ਵੇਸ਼ ਦੇ ਸਾਤਸੰਗਤ ਜੀ ਜਦੋਂ ਆਪਾਂ ਸੱਚ ਦੇ ਮਾਰਗ ਤੇ ਚੱਲਦੇ ਆ ਨਾ ਜਦੋਂ ਸਾਡੇ ਅੰਦਰ ਥੋੜੀ ਜਿਹੀ ਵੀ ਭਾਵਨਾ ਪੈਦਾ ਹੁੰਦੀ ਹੈ ਨਾ ਸਾਤਸੰਗਤ ਜੀ ਉਹ ਪ੍ਰਮਾਤਮਾ ਆਪੇ ਹੀ ਲੜ ਲਾ ਦਿੰਦਾ ਦੇਖੋ ਸਾਤਸੰਗਤ ਜੀ ਆਪਾਂ ਇੱਕ ਦੂਜੇ ਨੂੰ ਕਦੇ ਨਹੀਂ ਜਾਣਦੇ ਸੀ ਹੁਣ ਇਹ ਪੰਜਾਬੀ ਦੀ ਕਲਾਸ ਹੈ ਉਧਰ ਕਰਨਾਟਕਾ ਦੀ ਕਲਾਸ ਚੱਲ ਰਹੀ ਹੈ ਸਾਹਮ ਦੇ ਵਿੱਚ ਹੈ ਹਿਮਾਚਲ ਦੇ ਵਿੱਚ ਹੈ ਗੁਜਰਾਤ ਦੇ ਵਿੱਚ ਚੱਲ ਰਹੀ ਹੈ ਸਾਤਸੰਗਤ ਜੀ ਸਵੇਰੇ 올 ਇੰਡੀਆ ਦੀ ਕਲਾਸ ਚੱਲਦੀ ਹੈ ਸਾਰੀਆਂ ਸੰਗਤਾਂ ਬੈਠੀਆਂ ਹੁੰਦੇ ਨੇ ਸਾਤਸੰਗਤ ਜੀ ਆਪਾਂ ਇੱਕ ਦੂਜੇ ਨੂੰ ਕਿੱਥੇ ਜਾਣਦੇ ਸੀ ਐਨੇ ਸਾਲ ਬੀਤ ਗਏ 사ਤਸੰਗ ਜੀ ਨਾਮ ਤਾਂ ਬਹੁਤ ਦੂਰ ਦੀ ਗੱਲ ਹੈ ਕਦੇ ਸ਼ਕਲਾਂ ਨਹੀਂ ਦੇਖੀਆਂ ਇੱਕ ਦੂਜੀ ਦੀ ਪਰ ਸਾਨੂੰ ਜੋੜਿਆ ਕਿਨੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਿਆਰ ਨੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਹੈ ਅ ਸਤਸੰਗ ਜੀ ਅੱਜ ਬਲਬੀਰ ਸਿੰਘ ਜੀ ਕਥਾ ਕਰਕੇ ਆਏ ਨੇ ਨਾ ਅੱਜ ਪੂਰੇ ਅਲੱਗ-ਅਲੱਗ ਸਟੇਟਾਂ ਦੇ ਵਿੱਚ ਉਹਨਾਂ ਦੀ ਆਵਾਜ਼ ਗਈ ਅ ਸਤਸੰਗ ਜੀ ਕਿੰਨੀਆਂ ਸੰਗਤਾਂ ਨੇ ਸੁਣਿਆ ਫਿਰ ਲਾਈਵ ਵੀ ਲੱਗਿਆ ਹੋਇਆ ਹੈ ਸਤਸੰਗ ਜੀ ਕਿੰਨੀਆਂ ਸਟੇਟਾਂ ਦੇ ਵਿੱਚ ਬਲਬੀਰ ਸਿੰਘ ਜੀ ਦੀ ਜੀ ਦੀ ਆਵਾਜ਼ ਗਈ ਹੈ ਇਕ ਕਰਨ ਵਾਲਾ ਕੌਣ ਹੈ 사ਸੰਗਤ ਜੀ ਮਹਾਰਾਜ ਜੀ ਕਹਿੰਦੇ ਨੇ ਆਪ ਲੀਏ ਲੜ ਲਾਏ 사ਸੰਗਤ ਜੀ ਜਿਹਦੇ ਅੰਦਰ ਭਾਵਨਾ ਹੁੰਦੀ ਹੈ ਨਾ ਕੁਝ ਕਰਨ ਦੀ ਸੱਚ ਦੇ ਮਾਰਗ ਤੇ ਚੱਲਣ ਦੀ ਗੁਰੂ ਨੂੰ ਪ੍ਰਾਪਤ ਕਰਨ ਦੀ ਗੁਰੂ ਦੀ ਗੁਰਬਾਣੀ ਪੜ੍ਹਨ ਦੀ 사ਸੰਗਤ ਜੀ ਜਿੱਥੇ ਭਾਵਨਾ ਹੁੰਦੀ ਹੈ ਉੱਥੇ 사ਸੰਗਤ ਜੀ ਉਹ ਪ੍ਰਮਾਤਮਾ ਬਾਹਰ ਜਰੂਰ ਫੜਦਾ ਹੈ ਉਹ ਸੁਣਿਆ ਹੋਏਗਾ ਨਾ ਬਚਪਨ ਚ ਦੱਸਿਆ ਜਾਂਦਾ ਸੀ ਕਿ ਭਾਈ ਪ੍ਰਮਾਤਮਾ ਵੀ ਉਹਨਾਂ ਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਦੇ ਨੇ 사ੱਚੇ 사ਸੰਗਤ ਜੀ ਅੱਜ ਗੁਰਬਾਣੀ ਵੀ ਇਹੀ ਕਹਿ ਰਹੀ ਐ ਆਪ ਲਈ ਲੜ ਲਾਏ ਦਰਦਰ ਵੇਛਦੇ ਸਤ ਸੰਗਤ ਜੋ ਪਰਮ ਪਿਤਾ ਪਰਮਾਤਮਾ ਆਪ ਬਾਹ ਫੜਦਾ ਪਰ ਫੜੇਗਾ ਉਹਦੀ ਬਾਹ ਸਤ ਸੰਗਤ ਜੀ ਜਿਹਦੇ ਅੰਦਰ ਭਾਵਨਾ ਹੋਏਗੀ ਸਾਧ ਸੰਗਤ ਬਿਨ ਭਾਵ ਨਹੀਂ ਉਪਜੈ ਭਾਵ ਬਿਨ ਭਗਤ ਨਾ ਹੋਏ ਤੇਰੀ ਤੇ ਬਿਨਾ ਭਾਵਨਾ ਤੋਂ ਸਤ ਸੰਗਤ ਜੀ ਭਗਤੀ ਨਹੀਂ ਪੈਦਾ ਹੁੰਦੀ ਤੇ ਭਾਵਨਾ ਪੈਦਾ ਕਿੱਥੇ ਹੋਏਗੀ ਸਤ ਸੰਗਤ ਜੀ ਸਤ ਸੰਗਤ ਦੇ ਵਿੱਚ ਜਦੋਂ ਆਪਾਂ ਗੁਰਬਾਣੀ ਨਾਲ ਜੁੜਾਂਗੇ ਸਤਸੰਗ ਜੇ ਆਵਾਂਗੇ ਸਤਸੰਗ ਜੀ ਕਿਸੇ ਚੰਗੇ ਬੰਦੇ ਦੀ ਸੰਗਤ ਕਰਾਂਗੇ ਤੰਦਰਭਾਵਨਾ ਪੈਦਾ ਹੋਏਗੀ ਮਾੜੇ ਬੰਦੇ ਕੋਲ ਬੈਠਾਂਗੇ ਸਤਸੰਗ ਜੇ ਜਿਹੜੇ ਮਾੜੀਆਂ ਗੱਲਾਂ ਕਰਨੀਆਂ ਹਨ ਵਾਸ਼ਨਾ ਦੀ ਗੱਲ ਕਰੇਗਾ ਜੂਏ ਦੀ ਗੱਲ ਕਰੇਗਾ ਨਸ਼ੇ ਦੀ ਗੱਲ ਕਰੇਗਾ ਸਤਸੰਗ ਜੀ ਸਤਸੰਗੀ ਕੋਲ ਬੈਠੋਗੇ ਉਹਨੇ ਤਾਂ ਪਹਿਲਾਂ ਭਾਈ ਇਹ ਪੁੱਛਣਾ ਕਿ ਸਤਸੰਗ ਜੀ ਭਾਈ ਤੁਹਾਡਾ ਹਾਲ ਚਾਲ ਠੀਕ ਹੈ ਪਰਿਵਾਰ ਠੀਕ ਹੈ ਸਤਸੰਗ ਜੀ ਬੱਚੇ ਕੀ ਕਰਦੇ ਨੇ ਤੁਸੀਂ ਕੀ ਕਰਦੇ ਹੋ ਤੇ ਜਿੱਥੇ ਕਮੀ ਲੱਗੇਗੀ ਸਾਧ ਸੰਗਤ ਜੀ ਉਹ ਗਾਈਡ ਵੀ ਕਰੇਗਾ ਦੱਸੇਗਾ ਵੀ ਉਹ ਬੱਚਿਆਂ ਨੂੰ ਵੀ ਗਾਈਡ ਕਰੇਗਾ ਸਾਧ ਸੰਗਤ ਜੀ ਤੁਹਾਨੂੰ ਵੀ ਗਾਈਡ ਕਰੇਗਾ ਤੇ ਬੁਰੀਆਂ ਆਦਤਾਂ ਨਾਲ ਤਾਂ ਉਹਦੇ ਕੋਲ ਆਪ ਹੋਣਗੀਆਂ ਨਾ ਤੁਹਾਨੂੰ ਦੇਵੇਗਾ ਸਾਧ ਸੰਗਤ ਜੀ ਕਿਸੇ ਸ਼ਰਾਬੀ ਕੋਲ ਬਹਿ ਜਾਵੇਂ ਉਹਨੇ ਸ਼ਰਾਬ ਦੀਆਂ ਹੀ ਗੱਲਾਂ ਕਰਨੀਆਂ ਜਵਾਰੀ ਕੋਲ ਬੈਠਾਂਗੇ ਸਾਧ ਸੰਗਤ ਜੀ ਕਿਸੇ ਨਾ ਕਿਸੇ ਨੇ ਕਿਸੇ ਦਿਨ ਉਹਨੇ ਤੁਹਾਨੂੰ ਵੀ ਪੁੱਛ ਲੈਣਾ ਕਿ ਭਾਈ ਆਹ ਮੇਰੇ ਨਾਲ ਜੂਆ ਖੇਲ ਸ਼ਰਾਬੀ ਨੇ ਕਦੇ ਨਾ ਕਦੇ ਤੁਹਾਨੂੰ ਵੀ ਪੁੱਛ ਲੈਣਾ ਸਾਧ ਸੰਗਤ ਜੀ ਕਿ ਭਾਈ ਸ਼ਰਾਬ ਪੀ ਇਸ ਕਰਕੇ ਸਾਥ ਸੰਗਤ ਜੀ ਸੰਗਤ ਦੀ ਮਹਾਨਤਾ ਬਹੁਤ ਹੈ ਮਹਾਰਾਜ ਜੀ ਕਹਿੰਦੇ ਨੇ ਪ੍ਰਮਾਤਮਾ ਬਾਹ ਫੜਦਾ ਪਰ ਕਿਦੀ ਜਿਹਦੇ ਅੰਦਰ ਭਾਵਨਾ ਪੈਦਾ ਹੁੰਦੀ ਹੈ ਇਸ ਕਰਕੇ ਸਾਰੇ ਮਾਤਾ ਪਿਤਾ ਨੂੰ ਬੇਨਤੀ ਕਿ ਭਾਈ ਆਪਣੇ ਬੱਚਿਆਂ ਦੇ ਅੰਦਰ ਥੋੜੀ ਥੋੜੀ ਭਾਵਨਾ ਸ਼ੁਰੂ ਕਰੋ ਬੱਚਿਆਂ ਨੂੰ ਪੜਾਓ ਲਿਖਾ ਔਰ ਪਰ ਥੋੜਾ ਜਿਹਾ ਸਾਥ ਸੰਗਤ ਜੀ ਗੁਰਬਾਣੀ ਨਾਲ ਜੋੜ ਕੇ ਰੱਖੋ ਸਵੇਰੇ ਕੋਈ ਅੱਧਾ ਘੰਟਾ ਸ਼ਾਮ ਨੂੰ ਕੋਈ ਅੱਧਾ ਘੰਟਾ ਗੁਰਬਾਣੀ ਨਾਲ ਜੋੜੋ ਸਤਸੰਗ ਨਾਲ ਜੋੜੋ ਸਾਥ ਸੰਗਤ ਜੀ ਜਦੋਂ ਬੱਚੇ ਵੱਡੇ ਹੋਣਗੇ ਤੁਹਾਨੂੰ ਰਿਜ਼ਲਟ ਵੀ ਦਿਖਾਈ ਦੇਵੇਗਾ ਗੁਰਬਾਣੀ ਨਾਲ ਜੁੜਿਆ ਹੋਇਆ ਬੱਚਾ ਨਸ਼ੇ ਨਹੀਂ ਕਰੇਗਾ 사ਤਸੰਗ ਜੀ ਲੜਾਈ ਝਗੜੇ 'ਚ ਨਹੀਂ ਪਏਗਾ ਉਹ ਮਾਤਾ ਪਿਤਾ ਦੀ ਸੇਵਾ ਵੀ ਕਰੇਗਾ ਸਮਾਜ ਦੀ ਸੇਵਾ ਵੀ ਕਰੇਗਾ ਪੜ੍ਹ ਲਿਖ ਕੇ 사ਤਸੰਗ ਜੀ ਅੱਗੇ ਵੀ ਵਧੇਗਾ ਤਿੰਨ ਧੰਨ ਜਣੇ ਦੀ ਮਾਏ ਆਏ ਸਫਲ ਸੇ ਭਾਈ ਕਰਮਾਂ ਵਾਲੀ ਮਾਂ ਹੈ ਜੋ ਆਪਣੇ ਬੱਚਿਆਂ ਨੂੰ ਗੁਰਬਾਣੀ ਨਾਲ 사ਤਸੰਗ ਨਾਲ ਕੀਰਤਨ ਨਾਲ ਜੋੜਦੀ ਹੈ ਕਰਮਾਂ ਵਾਲੀ ਮਾਂ 사ਤਸੰਗ ਜੀ ਜੋ ਆਪਣੇ ਬੱਚਿਆਂ 'ਚ ਵਹਿਮ ਭਰਮ ਅੰਬਰ ਪਖੰਡ ਖਤਮ ਕਰਦੀ ਹੈ ਤੇ ਸਤਿਗੁਰੂ ਬਾਬਾ ਪ੍ਰੀਤ ਮਹਾਰਾਜ ਜੀ ਫਰਮਾ ਰਹੇ ਨੇ ਕਿ ਭਾਈ ਕਰਮਾਂ ਵਾਲੀ ਮਾਂ ਹੈ ਜਿਹਦੇ ਬੱਚੇ ਸਾਜ ਸੰਗਤ ਜੀ ਨਾਮ ਜਪਦੇ ਨੇ ਸਾਜ ਸੰਗਤ ਜੀ ਤਨਦੇਵ ਸਾਜ ਸੰਗਤ ਜੀ ਤਨ ਹੈ ਉਹ ਮਾਂ ਸਾਜ ਸੰਗਤ ਜੀ ਗੱਤਾਰਨਾ ਸੁਣੀ ਹੋਏਗੀ ਤਨ ਤਨ ਨੇ ਉਹਨਾਂ ਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਨਾਮ ਜਪਦੇ ਤਨ ਤਨ ਨੇ ਉਹਨਾਂ ਦੀਆਂ ਮਾਵਾਂ ਸਤਸੰਗਤ ਜੀ ਜਿਨ੍ਹਾਂ ਦੇ ਬੱਚੇ ਨਾਮ ਜਪਦੇ ਨੇ ਤੇ ਸਤਸੰਗਤ ਜੀ ਨਾਮ ਜਪਣ 'ਚ ਖਰਚਾ ਕੀ ਹੁੰਦਾ ਕਿ ਪੈਸਾ ਨਹੀਂ ਖਰਚ ਹੁੰਦਾ ਗੁਰਬਾਣੀ ਪੜ੍ਹਨ 'ਚ ਕੀ ਖਰਚ ਹੁੰਦਾ ਕੋਈ ਧੂਪ ਨਹੀਂ ਕੋਈ ਜੋਤ ਨਹੀਂ ਕੋਈ ਅਰਗਬੱਤੀ ਨਹੀਂ ਕਿਤੇ ਕੰਮ ਛੱਡਣ ਦੀ ਲੋੜ ਨਹੀਂ ਸਤਸੰਗਤ ਜੀ ਕੋਈ ਪੜ੍ਹਾਈ ਛੱਡਣ ਦੀ ਲੋੜ ਨਹੀਂ ਨਾ ਘਰਬਾਰ ਛੱਡਣ ਦੀ ਲੋੜ ਨਹੀਂ ਇਹ ਗੁਰੂ ਰਵਿਦਾਸ ਮਹਾਰਾਜ ਜਿੱਦਾਂ ਮਾਰੇ ਨੇ ਏ ਗੁਰੂ ਕਬੀਰ ਗੁਰੂ ਨਾਮਦੇਵ ਗੁਰੂ ਨਾਨਕ ਸਾਹਿਬ ਦਾ ਮਾਰਗ ਜਿੱਥੇ ਕਰਪਿਆ ਖਰਚਾ ਨਹੀਂ ਹੁੰਦਾ 사ਸੰਗਤ ਜੀ ਭਗਤੀ ਕਰਨ ਦਾ ਨਾ ਕੋਈ ਚੜਾਵਾ ਚੜਾਣਾ ਨਾ ਕੋਈ ਪ੍ਰਸ਼ਾਦ ਚੜਾਉਣ ਦੀ ਲੋੜ ਕਹਿ ਰਵਦਾਸ ਨਾਮ ਤੇਰਾ ਆਰਤੀ ਸਤ ਨਾਮ ਹੈ ਹਰ ਭੋਗ ਤੁਹਾਰੇ ਭਰਵਰਦ ਗਾਰ ਅਪਾਰ ਅਗੰਮ ਬੇਅੰਤ ਤੂੰ 사ਸੰਗਤ ਜੋ ਪਰਮ ਪਿਤਾ ਪਰਮਾਤਮਾ ਸਾਰਿਆਂ ਨੂੰ ਪਾਲਣ ਵਾਲਾ ਹੈ ਬੇਅੰਤ ਹੈ ਸਾਸੰਗਤ ਜੀ ਅਜੇ ਤੱਕ ਕੋਈ ਨਹੀਂ ਕਥ ਪਾਇਆ ਸਤਿਗੁਰੂ ਅਰਵਦਾਸ ਮਹਾਰਾਜ ਜੀ ਖੁਦ ਲਿਖਦੇ ਨੇ ਫਰਮਾਉਂਦੇ ਨੇ ਕਹ ਰਵਦਾਸ ਅਕਤ ਕਥਾ ਸਾਸੰਗਤ ਜੀ ਜਿਨ੍ਹਾਂ ਨੇ ਪਾ ਲਿਆ ਨਾ ਉਹ ਵੀ ਕਹਿੰਦੇ ਨੇ ਕਿ ਭਾਈ ਉਹਦੀ ਕਥਾ ਅਕਾਥਾ ਕਦੇ ਕਥੀ ਨਹੀਂ ਸਕਦਾ ਉਹ ਬੇਅੰਤ ਸਾਸੰਗਤ ਜੀ ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂਰ ਤੇ ਸਾਸੰਗਤ ਜੀ ਜਿਨ੍ਹਾਂ ਨੇ ਰੱਬ ਪਾ ਲਿਆ ਜਿਨ੍ਹਾਂ ਨੇ ਬ੍ਰਹਮ ਗਿਆਨ ਦੀ ਪ੍ਰਾਪਤੀ ਕਰ ਲਈ ਸਤ ਸੰਗਤ ਜੀ ਮਹਾਰਾਜ ਜੀ ਕਹਿੰਦੇ ਨੇ ਭਾਈ ਉਹਨਾਂ ਦੇ ਤਾਂ ਪੈਰ ਚੁੰਮਣੇ ਚਾਹੀਦੇ ਨੇ ਉਹਨਾਂ ਦੇ ਤਾਂ ਕਿਤੇ ਪੈਰਾਂ ਦੀ ਮਿੱਟੀ ਵੀ ਮਿਲ ਜਾਵੇ ਨਾ ਸਤ ਸੰਗਤ ਜੀ ਜਿਨ੍ਹਾਂ ਨੂੰ ਮਲਕ ਪ੍ਰਾਪਤ ਹੋ ਗਿਆ ਜਿਨ੍ਹਾਂ ਨੇ ਸੱਚ ਦੀ ਖੋਜ ਕਰ ਲਈ ਜੋ ਬ੍ਰਹਮ ਗਿਆਨੀ ਹੋ ਚੁੱਕੇ ਨੇ ਉਹਨਾਂ ਦੀ ਕਿਤੇ ਪੈਰ ਦੀ ਮਿੱਟੀ ਮਿਲ ਜਾਵੇ ਸਤ ਸੰਗਤ ਜੀ ਮੱਥੇ ਤੇ ਲਾਣੀ ਚਾਹੀਦੀ ਉਹਨਾਂ ਦੇ ਤਾਂ ਪੈਰ ਚੁੰਮਣੇ ਚਾਹੀਦੇ ਨੇ ਤੇ ਸਤ ਸੰਗਤ ਜੀ ਮਹਾਨਤਾ ਕਿੰਨੀ ਹੈ ਕਿੰਨਾ ਦੀ ਜਿਨ੍ਹਾਂ ਨੇ ਅੰਦਰੋਂ ਖੋਜ ਕੀਤੀ ਬਾਹਰੋਂ ਨਹੀਂ ਸਤ ਸੰਗਤ ਜੀ ਬਾਹਰ ਤੋਂ ਕੁਝ ਮਿਲਣਾ ਹੀ ਨਹੀਂ ਹੈ ਸਭ ਕੁਝ ਕਰਮੈ ਬਾਹਰ ਨਾਹੀ ਬਾਹਰ ਢੋਲ ਸੋ ਪਰਮਪਲਾਈ ਤੇਰੀ ਪਨੈ ਖੁਦਾਏ ਤੂੰ ਬਖਸ਼ੰਦਗੀ ਸ਼ੇਖ ਫਰੀਦੈ ਖੈਰ ਦੀਜੈ ਬੰਦਗੀ 사ਸੰਗਤ ਜੀ ਜੋ ਪ੍ਰਮਾਤਮਾ ਦੀ ਸ਼ਰਨ ਦੇ ਵਿੱਚ ਆਂਦਾ ਮਾਲਕ ਨੂੰ ਬਖਸ਼ਦਾ ਚਾਹੀ ਕਿੱਡਾ ਹੀ ਵੱਡਾ ਪਾਪੀ ਆ ਜਾਵੇ 사ਸੰਗਤ ਜੀ ਮਹਾਰਾਜ ਜੀ ਨੇ ਨਾਮ ਵੀ ਦੱਸੇ ਨੇ ਗਨਕਾ ਥੀ ਕਿਸ ਕਰਮਾ ਜੋਗ ਪਰਪੁਰ ਸੰਸੋ ਰਮਤੀ ਭੋ ਨਿਸਬਾ ਸਰ ਦੁਸ ਕਰਮ ਕਮਾਈ ਰਾਮ ਕਹਿਤ ਬੈਕੁੰਠ ਹੈ ਜਾਈ ਸਤ ਸੰਗਤ ਜੀ ਐਡੀ ਵੱਡੀ ਵੈਸ਼ਿਆ ਤੋਂ ਦੁਸ਼ਕਰਮ ਕਰਦੀ ਸੀ ਜਦੋਂ ਉਹਨਾਂ ਦੀ ਜ਼ਿੰਦਗੀ 'ਚ ਸਾਧੂ ਆਇਆ ਸਤ ਸੰਗਤ ਜੀ ਉਹਨਰੇ ਸਾਰੇ ਕਰਮ ਬਦਲ ਗਏ ਸਤਗੁਰੂ ਜੀ ਪਰਮਾਨੰਦ ਨੇ ਜੋਪੇ ਹਮਨਾ ਪਾਪ ਕਰੰਤਾ ਅਹ ਅਨੰਤਾ ਪਤਿਤ ਪਾਵਨ ਨਾਮ ਕੈਸੇ ਹੁੰਦਾ ਸਤ ਸੰਗਤ ਜੀ ਜੇ ਗਲਤੀ ਨਾਲ ਵੀ ਮਾੜਾ ਕਰਮ ਹੋਇਆ ਨਾ ਸਤਿਗੁਰ ਅਦਾਸ ਮਹਾਰਾਜ ਜੀ ਫਰਮਾਉਂਦੇ ਨੇ ਅਜਮਲ ਪਿੰਗਲਾ ਲੁਕਤ ਕੁੰਚਰ ਗਏ ਹਰ ਕੇ ਪਾਸ ਐਸੇ ਦੁਰਮਤ ਨਿਸਤਰੈ ਤੂੰ ਕਿਉਂ ਨਾ ਤਰ ਰਬਦਾਸ ਕਿ ਭਾਈ ਏਡੇ ਵੱਡੇ ਵੱਡੇ ਪਾਪੀ ਤਰ ਗਏ ਤਾਂ ਸਾਸੰਗਤ ਜੀ ਆਪਾਂ ਕਿਉਂ ਨਹੀਂ ਤਰ ਸਕਦੇ ਸਾਸੰਗਤ ਜੀ ਆਪਾਂ ਹਿਟਲਰ ਵਾਂਗੂ ਲੋਕ ਬੰਦੇ ਵੀ ਨਹੀਂ ਮਾਰਦੇ ਆਪਾਂ ਕੋਈ ਚੋਰੀ ਵੀ ਨਹੀਂ ਕਰਦੇ ਕੋਈ ਠੱਗੀ ਨਹੀਂ ਕਰਦੇ ਸਾਸੰਗਤ ਜੀ ਮਹਾਰਾਜ ਜੀ ਕਹਿੰਦੇ ਭਾਈ ਏਡੇ ਵੱਡੇ ਵੱਡੇ ਪਾਪੀ ਤਰ ਗਏ ਆਪਾਂ ਕਿਉਂ ਨਹੀਂ ਤਰ ਸਕਦੇ ਸਾਤਸੰਗਤ ਜੀ ਕਦੇ ਵੀ ਕੋਈ ਗਲਤੀ ਹੋਈ ਹੋਵੇ ਨਾ ਜ਼ਿੰਦਗੀ 'ਚ ਇੱਕ ਵਾਰ ਹੱਥ ਜੋੜ ਕੇ ਗੁਰੂ ਦੇ ਸਾਹਮਣੇ ਆਓ ਵਾਅਦਾ ਕਰੋ ਗੁਰੂ ਜੀ ਮੇਤੋ ਆਹ ਗਲਤੀ ਹੋਈ ਹੈ ਪਰ ਮੈਂ ਵਾਅਦਾ ਕਰਦਾ ਆਪਦੇ ਚਰਨਾਂ 'ਚ ਸਾਤਸੰਗਤ ਜੀ ਝੁੱਕ ਕੇ ਗੁਰੂ ਅਰਦਾਸ ਮਹਾਰਾਜ ਜੀ ਦੇ ਉਹਨਾਂ ਦੇ ਚਰਨਾਂ 'ਚ ਅਰਦਾਸ ਕਰਨੀ ਕਿ ਗੁਰੂ ਜੀ ਅੱਜ ਤੋਂ ਜੋ ਤੁਹਾਡੇ ਬੱਚੇ ਨੇ ਅਸੀਂ ਉਹੀ ਕਰਾਂਗੇ ਦੂਸਰੇ ਪਾਸੇ ਬੁਲ ਜਾਂਦੇ ਵੀ ਨਹੀਂ ਉਹ ਕੋਈ ਕੰਮ ਨਹੀਂ ਕਰਦੇ ਜੋ ਸਾਤਸੰਗਤ ਜੀ ਗੁਰੂ ਦੇ ਵਚਨ ਤੋੜਦੇ ਹੋਣ ਤੇ ਮਹਾਰਾਜ ਜੀ ਕਹਿੰਦੇ ਨੇ ਜੈਸੇ ਬਾਲਕ ਭਾਏ ਸੁ ਭਾਈ ਲਖ ਅਪਰਾਧ ਕਮਾਵੇ ਕਰ ਉਪਦੇਸ਼ ਛਿੜਕੈ ਬਹੁਪਾਤੀ ਬਹੁੜ ਪਿਤਾ ਗੱਲ ਲਾਵੇ ਪਿਛਲੇ ਉਹ ਗੁਣ ਬਖਸ਼ ਲੇ ਔਰ ਆਗੇ ਮਾਰਗ ਪਾਵੇ ਸਤਿਗੁਰੂ ਬਾਬਾ ਫਰੀਦ ਮਹਾਰਾਜ ਜੀ ਵੀ ਸਮਝਾ ਰਹੇ ਨੇ ਤੇਰੀ ਪਨੈ ਖੁਦਾਏ ਤੂ ਬਖਸ਼ ਅੰਦਗੀ ਕਿ ਭਾਈ ਜੋ ਖੁਦਾ ਦੀ 사త్సંગਤ ਜੀ ਖੁਦਾ ਦੀ ਸ਼ਰਨਾਂ ਦੇ ਵਿੱਚ ਆ ਜਾਂਦਾ ਹੈ 사ਤ ਸੰਗਤ ਜੋ ਬਖਸ਼ਿਆ ਜਾਂਦਾ ਪਰ ਆਣਾ ਸੱਚੇ ਮਨ ਨਾਲ ਇਹ ਨਹੀਂ ਹੈ ਕਿ ਭਾਈ ਅੱਜ ਮਾਫੀ ਮੰਗੀ ਕੱਲ ਤੋਂ ਫਿਰ ਉਹ ਹੀ ਕੰਮ ਸ਼ੁਰੂ ਛੇ ਕਫਰੀਦ ਹੈ ਖੈਰ ਅਦੀਜ ਹੈ ਬੰਦਗੀ ਕਿ 사ਤ ਸੰਗਤ ਜੀ ਜੀ ਨੂੰ ਉਹ ਬਖਸ਼ਦਾ ਹੈ ਨਾ 사ਤ ਸੰਗਤ ਜੀ ਜੀ ਨੂੰ ਗੁਰੂ ਬਖਸ਼ਦੇ ਉਹਨੂੰ ਬੰਦਗੀ ਮਿਲ ਜਾਂਦੀ ਹੈ ਤੇ ਭਾਈ ਜੀ ਨੂੰ ਬੰਦਗੀ ਮਿਲ ਗਈ 사ਤ ਸੰਗਤ ਜੀ ਫਿਰ ਉਹ ਪਰਮ ਪਿਤਾ ਪਰਮਾਤਮਾ ਨੂੰ ਬਖਸ਼ ਦਿੰਦਾ ਹੈ ਤੋ ਆਓ 사ਤ ਸੰਗਤ ਜੀ ਪਹਿਲਾਂ ਗੁਰੂ ਵਾਲੇ ਬਣਨੀ ਕਿ ਸਾਧ ਸੰਗਤ ਜੀ ਗੁਰੂ ਹੀ ਹੈ ਜਿਨੇ ਸਾਨੂੰ ਬ੍ਰਹਮ ਗਿਆਨ ਦੇ ਨਾਲ ਜੋੜਨਾ ਹੈ ਗੁਰੂ ਹੀ ਹੈ ਜਿਨੇ ਸੱਚ ਤੇ ਝੂਠ ਦੇ ਵਿੱਚ ਸਾਨੂੰ ਫਰਕ ਕਰਕੇ ਦੱਸਣਾ ਹੈ ਗੁਰੂ ਹੀ ਹੈ ਜੋ ਸਾਨੂੰ ਦੱਸੇਗਾ ਕਿ ਅਡੰਬਰ ਪਖੰਡ ਕੀ ਹੈ ਭਗਤੀ ਕੀ ਹੈ ਕਿ ਸਾਧ ਸੰਗਤ ਜੀ ਗੁਰੂ ਹੀ ਹੈ ਜੋ ਸਾਡੇ ਤੇ ਪ੍ਰਮਾਤਮਾ ਨੂੰ ਸਾਧ ਸੰਗਤ ਜੀ ਇੱਕੋ ਕਰ ਦੇਵੇਗਾ ਜੋ ਸਾਡੇ ਅੰਦਰ ਫਰਕ ਹੈ ਨਾ RAM ਕਬੀਰਾ ਏਕ ਪਏ ਹੈ ਕੋਈ ਨਾ ਸਕੇ ਪਹਿਚਾਨੇ ਸੋ ਭਾਈ ਇਹਨਾਂ ਇੱਕ ਬੇਨਤੀ ਪ੍ਰਵਾਨ ਕਰੋ ਅੱਜ ਸਤਿਗੁਰੂ ਬਾਬਾ ਫਰੀਦ ਮਹਾਰਾਜ ਜੀ ਨੇ ਬੜਾ ਔਲਾ ਸੋਨਾ ਵਚਨ ਕੀਤਾ ਕਿ ਭਾਈ ਅੱਜ ਜੋ ਲੋਕ ਨੇ ਨਾ ਉਹਨਾਂ ਦੇ ਮਨ ਦੇ ਵਿੱਚ ਕੁਝ ਹੋਰ ਹੁੰਦਾ ਤੇ 사త్సੰਗ ਜੀ ਜਵਾਨਾਂ ਤੇ ਕੁਝ ਹੋਰ ਹੁੰਦਾ ਸਾਡੇ ਸਾਹਮਣੇ ਕੁਝ ਹੋਰ ਨੇ 사త్సੰਗ ਜੀ ਤੁਹਾਡੇ ਸਾਹਮਣੇ ਕੁਝ ਹੋਰ ਨੇ ਤੇ ਭਾਈ ਐਸੇ ਚਿਹਰਿਆਂ ਤੋਂ ਬਚ ਕੇ ਰਹੋ 사త్సੰਗ ਵਿੱਚ ਕੋਈ ਲੜਾਈ ਝਗੜਾ ਨਹੀਂ ਕਰਨਾ ਸਭ ਲਈ ਅਰਦਾਸ ਬੇਨਤੀ ਕਰੋ ਸਗੋ ਜੋ ਜ਼ਿਆਦਾ ਮਾੜੇ ਨੇ ਉਹਨਾਂ ਲਈ ਅਰਦਾਸ ਬੇਨਤੀ ਜ਼ਿਆਦਾ ਕਰਨੀ ਕਿ ਪ੍ਰਮਾਤਮਾ ਜੀ ਇਹਨਾਂ ਨੂੰ ਵੀ ਸਮਤ ਦੇ ਇਹ ਵੀ 사త్సੰਗ ਦੇ ਵਿੱਚ ਆਉਣ ਇਹ ਵੀ ਆਪਦੀ ਬਾਣੀ ਪੜਨ ਇਹ ਵੀ ਸੱਚ ਦੇ ਮਾਰਗ ਤੇ ਚੱਲਣ ਇਹ ਵੀ ਮਾਨਵਤਾ ਦੀ ਸੇਵਾ ਕਰਨ ਸਾਤਸੰਗਤ ਜੀ ਪਰ ਕਾ ਬੁਰਾ ਨਾ ਰੱਖੋ ਜੀਤ ਤੁਮ ਕੋ ਦੁੱਖ ਨਹੀਂ ਭਾਈ ਨਹੀਂ ਸਾਤਸੰਗਤ ਜੀ ਸਭ ਦਾ ਭਲਾ ਮੰਗਿਆ ਕਰੋ ਕੁਛ ਨਹੀਂ ਲੈ ਜਾਣਾ ਇਸ ਧਰਤੀ ਤੋਂ ਤੇ ਸਾਡੇ ਕੱਪੜੇ ਵੀ ਲਾ ਲੈਣੇ ਨੇ ਸਾਤਸੰਗਤ ਜੀ ਗਹਿਣੇ ਤਾਂ ਸਾਤਸੰਗਤ ਜੀ ਪਹਿਲਾ ਲਾ ਲੈਂਦੇ ਨੇ ਇਹ ਬੰਗਲਾ ਕੋਠੀ ਗਾੜੀ ਕਾਰ ਪੈਸਾ ਬੈਂਕ ਅਕਾਊਂਟ ਕੁਛ ਨਹੀਂ ਨਾਲ ਜਾਣਾ ਸਾਤਸੰਗਤ ਜੀ ਇਹ ਜੋ 24 ਘੰਟੇ ਮੋਬਾਈਲ ਫੋਨ ਹੁਣ ਸਾਡੇ ਨਾਲ ਰਹਿੰਦਾ ਇਹ ਸਾਤਸੰਗਤ ਜੀ ਇਹ ਵੀ ਨਹੀਂ ਨਾਲ ਦਾ ਤੇ ਸਭ ਤੋਂ ਵੱਡਾ ਜੋ ਸਾਡਾ ਸਰੀਰ ਹੈ ਇਹ ਵੀ ਸਤਸੰਗਤ ਜੀ ਇੱਥੇ ਸੜ ਕੇ ਸੁਆਹ ਹੋ ਜਾਣਾ ਤੇ ਜਾਣ ਕੇ ਤਾਂ ਸਾਡੇ ਕਰਮ ਨਾਲ ਜਾਣਗੇ ਤੇ ਸਤਸੰਗਤ ਜੀ ਆਓ ਆਪਾਂ ਕਰਮਾਂ ਨੂੰ ਹੀ ਸੁਧਾਰਨੇ ਜੋ ਬੋਲੇ ਸੋ ਨਿਰਪੈ ਜਗਤ ਗੁਰੂ ਸਤਗੁਰੂ ਦਾਸ ਮਹਾਰਾਜ ਕੀ ਜੈ ਜੈ ਗੁਰਦੇਵ ਤਨ ਗੁਰਦੇਵ ਸਤਨਾਮ ਸਤਨਾਮ ਸੋਹਣ ਸਤਨਾਮ ਜੀ